ਇੱਕ ਵਜੇ ਤੋਂ ਬਾਅਦ ਲੰਗਰਾਂ ਦੀ ਡਿਊਟੀ ਦੇ ਥੈਲਾ ਭਰੇ ਨਹੀਂ, ਥੈਲਾ ਭਰੇ ਹੋਰ ਆਉਣਾ ਤੱਕ ਜੇ ਰੋਕਦੇ ਲਗਾ ਤੂੰ ਲੰਗਰ ਛਕਣ ਵਾਲਾ।
ਇਹ ਨਾ ਜੀ ਅਸੀਂ ਪਿੰਡ ਫੱਸੇ ਨੇੜੇ ਬਹਿਰਾਮਪੁਰ ਬੇਟ ਉੱਥੇ ਖੜੇ ਜੀ ਬੰਨ੍ਹ ਤੇ। ਜਿਹੜੇ ਦੌਦਪੁਰ ਸੀਗੇ ਉੱਥੇ ਤਾਂ ਪੂਰੇ ਪੰਜਾਬ ਨੇ ਹੰਭਲਾ ਮਾਰ ਕੇ ਬਹੁਤ ਸਹਿਯੋਗ ਦੇ ਕੇ ਬਹੁਤ ਵਧੀਆ ਕੰਮ ਕਰਤਾ ਜੀ, ਖਤਰਾ ਟਲ ਗਿਆ। ਹੁਣ ਇੱਥੇ ਅਸੀਂ ਆ ਬੰਨ੍ਹ ਤੇ ਖੜੇ ਹਾਂ, ਜਿੱਥੇ ਆ ਫੌਜੀ ਵੀਰ ਖੜੇ ਆ, ਇੱਥੇ ਪਾਣੀ ਚੱਲਦਾ। ਪਾਣੀ ਦੀ ਸਿੱਧੀ ਮਾਰ ਆ ਜਿਹੜੀ ਇਸ ਠੋਕਰ ਨੂੰ ਹੋ ਰਹੀ ਆ। ਠੋਕਰ ਦਾ ਕੁਛ ਹਿੱਸਾ ਜਿਹੜਾ ਉਹ ਹੜ੍ਹ ਵੀ ਗਿਆ। ਸਾਡੀ ਨਾ ਬੇਨਤੀ ਹੈ ਜੀ ਸਾਡੇ ਪੰਜਾਬ ਦੇ ਭਰਾਵਾਂ ਨੂੰ, ਸਾਡੇ ਇਲਾਕਾ ਸ਼੍ਰੀ ਚਮਕੌਰ ਸਾਹਿਬ ਦੇ ਲਾਗ ਪਾਸ ਜਿੰਨੀ ਵੀ ਸੰਗਤ ਆ, ਅਸੀਂ ਨਾ ਤੁਹਾਡੇ ਅੱਗੇ ਝੋਲੀ ਅੱਡ ਕੇ ਇੱਕੋ ਬੇਨਤੀ ਕਰਦੇ ਹਾਂ ਜੀ, ਉਰੇ ਨਾ ਅੱਜ Man Power ਦੀ ਲੋੜ ਆ ਬਹੁਤ ਜ਼ਿਆਦਾ। ਵੀ ਜੇ ਅਸੀਂ ਉਰੇ Man Power ਦੇ ਨਾਲ ਕੰਮ ਕਰ ਲਿਆ ਅੱਜ ਦਾ ਦਿਨ ਤੇ ਕੱਲ੍ਹ ਦਾ ਦਿਨ, ਜੇ ਤਾਂ ਅੱਜ ਦਾ ਦਿਨ ਇਹ ਪੰਜਾਬ ਨੇ ਹੰਭਲਾ ਮਾਰਤਾ ਜੀ, ਫਿਰ ਇਹ ਬਹੁਤ ਸੇਫ ਹੋ ਜਾਊਗਾ। ਇਹ ਲੋਕਾਂ ਦੇ ਵਿੱਚ ਕੋਈ ਘਬਰਾਹਟ ਨਹੀਂ ਆਊਗੀ ਆਉਣ ਵਾਲੇ ਫਿਊਚਰ ਦੇ ਵਿੱਚ। ਕੱਲ੍ਹ ਨੂੰ ਪਰਸੋਂ ਨੂੰ ਭਾਖੜੇ ਤੋਂ ਜਿੰਨਾ ਮਰਜ਼ੀ ਪਾਣੀ ਆ ਜਾਵੇ, ਕੋਈ ਖਤਰਾ ਨਹੀਂ ਹੋਊਗਾ। ਸਾਰੇ ਬੰਦੇ ਘਰ ਦੇ ਵਿੱਚ ਆਪਣੇ ਆਰਾਮ ਨਾਲ ਪੈ ਜਾਣਗੇ ਜੀ। ਅੱਜ ਉਰੇ ਬੰਦਿਆਂ ਦੀ ਲੋੜ ਆ ਔਰ ਬੜੇ ਆਰਾਮ ਨਾਲ ਕੰਮ ਕਰਨ ਦੀ ਲੋੜ ਆ। ਸਾਡੀ ਬੇਨਤੀ ਹੈ ਜੀ, ਅਰਦਾਸ ਬੇਨਤੀ ਸਾਰਿਆਂ ਨੂੰ ਬਈ ਮਦਦ ਦੀ ਲੋੜ ਆ ਤੁਹਾਡੇ ਭਰਾਵਾਂ ਨੂੰ, ਉਰੇ ਜ਼ਰੂਰ ਪਹੁੰਚੋ। ਇਲਾਕਾ ਚਮਕੌਰ ਸਾਹਿਬ, ਮੋਰਿੰਡਾ, ਰੋਪੜ, ਕਾਇਨੌਰ, ਖਰੜ, ਖਮਾਣੋ, ਫਿਲੌਰ, ਕੱਚਾ ਮਾਛੀਵਾੜਾ, ਮਾਛੀਵਾੜਾ, ਸਮਰਾਲਾ। ਟਰੈਕਟਰ ਟਰਾਲੀਆਂ ਤੁਹਾਡੀਆਂ ਤੇ ਤੁਸੀਂ ਥੈਲੇ ਲੱਦ ਕੇ ਲਿਆ ਸਕਦੇ ਆ, ਪਰ ਮੋਟਰਸਾਈਕਲ ਗੱਡੀਆਂ ਤੇ ਵੱਧ ਆਓ ਪਹਿਲਾਂ, Man Power ਦੀ ਲੋੜ ਆ। ਮਟੀਰੀਅਲ ਪਿਆ, ਆਪਾਂ ਨੇ ਹੱਥ ਨਾਲ ਹੱਥ ਜੋੜ ਕੇ ਉਰੇ ਮਿਹਨਤ ਕਰਨੀ ਹੈ, ਕੰਮ ਕਰਨਾ, ਉਹਦੇ ਨਾਲ ਇਹ ਬੰਨ੍ਹ ਆਪਣਾ ਸੇਫ ਹੋ ਜਾਊਗਾ ਜੀ। ਘਬਰਾਉਣ ਵਾਲੀ ਗੱਲ ਕੋਈ ਹੈ ਨਹੀਂ। ਫਿਊਚਰ ਦੇ ਵਿੱਚ ਦੇਖ ਕੇ ਜੀ ਪਾਣੀ ਦਾ ਬਹਾਵ ਹੈ ਜਿਹੜਾ ਵੱਧ ਰਿਹਾ, ਕੱਲ੍ਹ ਨੂੰ ਫੇਰ ਉੱਪਰ ਬਾਰਿਸ਼ ਹੋ ਗਈ, ਉਹਦੇ ਨਾਲ ਫੇਰ ਕੰਮ ਗੜਬੜ ਹੋ ਸਕਦਾ। ਇਹ ਆ ਠੋਕਰ ਨੂੰ ਸਿੱਧਾ ਪਾਣੀ ਮਾਰ ਪੈ ਰਹੀ ਆ, ਠੀਕ ਹੈ ਜੀ। ਇੱਥੇ ਆ ਕੇ ਦਰਿਆ ਦਾ ਸਾਈਜ਼ ਆ ਜਿਹੜਾ ਉਹ ਘਟ ਜਾਂਦਾ, ਬਹੁਤ ਤੰਗ ਹੋ ਜਾਂਦਾ, ਜਿਹਦੇ ਕਰਕੇ ਇੱਥੇ ਪਾਣੀ ਦੀ ਸਪੀਡ ਤੇਜ਼ ਹੁੰਦੀ ਹੈ ਤੇ ਉਹ ਠੋਕਰ ਨੂੰ ਚੱਕ ਰਿਹਾ ਬਹੁਤ ਸਪੀਡ ਦੇ ਨਾਲ, ਠੀਕ ਹੈ ਜੀ। ਸਾਡੀ ਬੇਨਤੀ ਹੈ ਵੀ ਤੁਸੀਂ ਇੱਥੇ ਜ਼ਰੂਰ ਪਹੁੰਚੋ। ਫਸਿਆਂ ਪਿੰਡ ਦਾ ਬੰਨ੍ਹ ਹੈਗਾ ਬਹਿਰਾਮਪੁਰ ਬੇਟ, ਸ਼੍ਰੀ ਚਮਕੌਰ ਸਾਹਿਬ ਦੇ ਨਾਲ, ਸ਼ੇਰਗੜ੍ਹ, ਸ਼ੇਰਪੁਰ, ਕੱਚੇ ਮਾਛੀਵਾੜੇ ਤੋਂ ਵੀ ਸਿੱਧਾ ਰਸਤਾ ਆਉਂਦਾ, ਉੱਥੋਂ ਵੀ ਸੰਗਤ ਨੂੰ ਬੇਨਤੀ ਹੈ ਵੀ ਇੱਥੇ ਆ ਜਾਓ ਜੀ, ਵੀ ਬਹੁਤ ਲੋੜ ਆ ਬੰਦਿਆਂ ਦੀ, ਵੀ ਜ਼ਰੂਰ ਪਹੁੰਚੋ ਜੀ। ਜਿਹੜੇ ਵੀਰ ਦੌਦਪੁਰ ਬੰਨ੍ਹ ਪਰ ਜਾ ਰਹੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਅੱਧੇ ਬੰਦੇ ਉਰੇ ਆ ਜਾਓ। ਦੌਦਪੁਰ ਬੰਨ੍ਹ ਦੇ ਵਿੱਚ ਬਹੁਤ ਤੁਸੀਂ ਕੱਲ੍ਹ ਹੰਬਲਾ ਮਾਰ ਕੇ ਮਜ਼ਬੂਤੀ ਕਰਤੀ ਆ ਉੱਥੇ, ਉਰੇ ਜ਼ਰੂਰ ਪਹੁੰਚੋ ਜੀ, ਉਰੇ ਬਹੁਤ ਮਦਦ ਦੀ ਲੋੜ ਆ। ਫੌਜੀ ਵੀਰ ਵੀ ਲੱਗੇ ਹੋਏ ਨੇ, ਆ ਸੰਗਤ ਖੜੀ ਹੈ ਜੀ, ਇਹ ਫੇਰ ਲੱਗਣ ਲੱਗੇ ਨੇ ਦੁਬਾਰਾ। ਅੱਜ ਅਸੀਂ ਉਰੇ ਸਾਰਾ ਦਿਨ ਇੱਥੇ ਡਿਊਟੀ ਦੇਣੀ ਹੈ ਜੀ। ਸਾਡੀ ਬੇਨਤੀ ਹੈ ਵੀ ਸੰਗਤ ਨੂੰ ਵੀ ਉਰੇ ਜ਼ਰੂਰ ਪਹੁੰਚੋ, ਅਸੀਂ ਇੱਥੇ ਮਿਲੂਗੇ ਤੁਹਾਨੂੰ ਸਾਰਿਆਂ ਨੂੰ। ਆਪਣੇ ਭਰਾਵਾਂ ਦੀ ਮਦਦ ਕਰੋ। ਦੇਸ਼ ਵਿਦੇਸ਼ ਦੇ ਵਿੱਚ ਜਿਹੜੇ ਭਾਈ ਸੁਣਦੇ ਨੇ, ਇੱਕ ਤਾਂ ਸ਼ੇਅਰ ਕਰ ਦਿਓ ਅੱਗੇ, ਤੇ ਆਪ ਫੋਨ ਕਰਕੇ ਲੋਕਾਂ ਨੂੰ ਘਰ ਦੇ ਵਿੱਚੋਂ ਕੱਢੋ ਜ਼ਰੂਰ ਆਪਣੇ ਪਰਿਵਾਰਾਂ ਨੂੰ, ਵੀ ਅੱਜ ਦਾ ਦਿਨ ਚਾਰ ਚਾਰ ਪੰਜ ਪੰਜ ਘੰਟੇ ਉਰੇ ਮਦਦ ਕਰਾ ਜੋ, ਲਵਾ ਜੋ, ਉਹਨੇ ਦੇ ਨਾਲ ਇਹ ਬਹੁਤ ਭਲਾ ਹੋ ਜਾਣਾ ਹੈਗਾ।
ਫੇਰ ਅੱਗੇ ਤੁਹਾਡੇ ਅੱਗੇ ਬੇਨਤੀ ਹੈ ਜੀ ਵੀ ਉਰੇ ਆਓ, ਪਹੁੰਚੋ ਜਰੂਰ। ਫਸਿਆ ਬੰਨ ਦੇ ਉੱਤੇ ਬਹੁਤ ਜ਼ਿਆਦਾ ਲੋੜ ਹੈ ਜੀ, ਬਹੁਤ ਮਦਦ ਦੀ ਲੋੜ ਹੈ। ਸਾਡੇ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਆ ਔਰ ਕਿਸੇ ਨੂੰ ਵੀ ਪੁੱਛ ਲਓ, ਅਸੀਂ ਪ੍ਰਸ਼ਾਸਨ ਦੇ ਵਿੱਚ ਅਸੀਂ ਲਵਾ ਦੇਣੀ ਡਿਊਟੀ। ਅੱਗੇ ਬੇਲੇ ਤੋਂ ਹੋ ਕੇ ਰਸਤਾ ਵੀ ਆਉਂਦਾ, ਬਹਿਰਾਮਪੁਰ ਬੇਟ ਤੋਂ ਵੀ ਆਉਂਦਾ, ਕੱਚੇ ਮਾਛੀਵਾੜੇ ਤੋਂ ਵੀ ਸਿੱਧਾ ਰਸਤਾ ਆਉਂਦਾ ਜੀ। ਠੀਕ ਹੈ ਜੀ। ਆ ਸੰਗਤ ਖੜੀ ਹੈ, ਸਾਰੇ ਤੁਹਾਨੂੰ ਬੇਨਤੀ ਕਰ ਰਹੇ ਨੇ ਜੀ। ਇਹ ਮੁੰਡੇ ਰਾਤ ਦੇ ਲੱਗੇ ਹੋਏ ਆ, ਇਹ ਸਰਦਾਰ ਸਾਹਿਬ ਸਾਰੇ ਰਾਤ ਦੇ ਲੱਗੇ ਆ, ਬਹੁਤ ਥੱਕੇ ਹੋਏ ਆ। ਹਰ ਇੱਕ ਵਰਗ ਦਾ ਜਿਹੜਾ ਨੁਮਾਇੰਦਾ ਜਾਂ ਕੋਈ ਪਰਸਨ ਉਰੇ ਪਹੁੰਚਿਆ ਹੋਇਆ ਜੀ। ਬੇਨਤੀ ਫੇਰ ਇੱਕ ਵਾਰ ਦੁਬਾਰਾ ਫੇਰ ਹੈ ਵੀ ਜਰੂਰ ਪਹੁੰਚੋ ਜੀ ਉੱਥੇ। ਇੱਥੇ ਪਹੁੰਚ ਜੋ ਫਸੇ ਅਸੀਂ ਅੱਜ ਸਾਰਾ ਦਿਨ ਤੁਹਾਨੂੰ ਇੱਥੇ ਹੀ ਮਿਲੋਗੇ ਜੀ। ਦੌਦਪੁਰ ਦੇ ਵਿੱਚ ਬਹੁਤ ਕੰਮ ਠੀਕ ਹੋ ਗਿਆ ਤੁਹਾਡੇ ਸਹਿਯੋਗ ਦੇ ਨਾਲ। ਉਰੇ ਪਹੁੰਚੋ ਜੀ ਜਰੂਰ। ਜਿਹੜੇ ਦੌਦਪੁਰ ਵੀ ਜਾ ਰਹੇ ਨੇ ਉਹਨਾਂ ਨੂੰ ਬੇਨਤੀ ਆ ਵੀ ਫਸਿਆ ਬੰਨ ਤੇ ਆ ਜੋ, ਦੌਦਪੁਰ ਤੋਂ ਚਾਰ ਕਿਲੋਮੀਟਰ ਅਗਲੇ ਪਾਸੇ ਹੈ ਜੀ ਇਹ ਬੰਨ। ਉੱਥੇ ਅਸੀਂ ਤੁਹਾਨੂੰ ਇੱਥੇ ਹੀ ਮਿਲਾਂਗੇ, ਇੱਥੇ ਜਰੂਰ ਪਹੁੰਚੋ ਜੀ। ਇੱਕ ਵਾਰ ਹੰਬਲਾ ਮਾਰ ਦਈਏ ਤਾਂ ਆਪਣਾ ਇੱਥੇ ਬਚਾਅ ਹੋ ਜਾਣਾ ਬਹੁਤ ਜ਼ਿਆਦਾ ਜੀ। ਘਬਰਾਉਣ ਦੀ ਲੋੜ ਨਹੀਂ, ਮਦਦ ਦੀ ਲੋੜ ਆ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਦਦ ਦੀ ਲੋੜ ਆ, ਉਰੇ ਜਰੂਰ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।